ਅੱਜ ਉਹਦਾ ਭੋਗ ਪੈਂਦਾ ਨਜ਼ਰ ਆ ਰਿਹਾ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਔਰ ਚੱਕ ਰਹੇ ਨੇ ਔਰ ਲੱਖਾਂ ਕਰੋੜਾਂ ਰੁਪਈਆ ਉਹਨਾਂ ਨੂੰ ਮਾਫ ਕਰਤਾ, ਕਰਜ਼ਾ ਮਾਫ ਕਰਤਾ ਉਹਨਾਂ ਦਾ। ਅੱਜ ਕਿਸਾਨ ਮਰ ਰਿਹਾ, ਅੱਜ ਬਲਕਿ ਆਮ ਦੁਕਾਨਦਾਰ ਮਰ ਰਿਹਾ। ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰਦੇ ਹਾਂ, ਉਹ ਵੀ ਪੰਜਾਬ ਤੋਂ ਸ਼ੁਰੂਆਤ ਹੋਈ ਸੀ। ਪੰਜਾਬ ਤੋਂ ਹੀ ਇਹਨਾਂ ਦਾ ਭੋਗ ਪੈਣ ਦਾ ਬਲਕਿ ਸ਼ੁਰੂਆਤ ਹੋ ਚੁੱਕੀ ਆ।
ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਸਿੰਘ Bhola ਗਰੇਵਾਲ ਮੌਜੂਦ ਨੇ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ, ਸੰਜੇ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਤੁਹਾਡਾ ਪ੍ਰੋਟੈਸਟ ਆ ਪੰਜਾਬ ਦੇ ਵਿੱਚ, ਕੱਲ ਚੰਡੀਗੜ੍ਹ ਪ੍ਰੋਟੈਸਟ ਸੀਗਾ। ਕਿਹਾ ਜਾ ਰਿਹਾ ਹੈ ਕਿ ਵਿਰੋਧੀ ਧਿਰ ਕਹਿ ਰਹੀ ਹੈ ਕਿ ਜਿਹੜੀ ਗ੍ਰਿਫਤਾਰੀ ਆ ਉਹ ED ਨੇ ਕੀਤੀ ਹੈ, ਨਾ ਕਿ ਵਿਰੋਧੀ ਧਿਰ ਨੇ ਕੀਤੀ ਹੈ।
ED ਹੈ ਜਿਹੜੀ, ਉਹ ਉਹਨਾਂ ਦੀ ਚਮਚਾਗਿਰੀ ਕਰ ਰਹੀ ਹੈ ਔਰ ਉਹਨਾਂ ਦੀ ਬਲਕਿ ਕਠਪੁਤਲੀ ਹੈ ਔਰ ਮੋਦੀ ਸਰਕਾਰ ਦੀ, ਭਾਜਪਾ ਸਰਕਾਰ ਦੀ ਕਠਪੁਤਲੀ ਆ। ਅੱਜ ਮੋਦੀ ਸਰਕਾਰ ਨੂੰ ਡਰ ਪਿਆ ਵੀ ਉਹਦੀ ਹਾਰ ਨਜ਼ਰ ਆ ਰਹੀ ਆ ਉਹਨੂੰ। ਅੱਜ ਉਹਦਾ ਭੋਗ ਪੈਂਦਾ ਨਜ਼ਰ ਆ ਰਿਹਾ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਔਰ ਚੱਕ ਰਹੇ ਨੇ। ਪਹਿਲਾਂ ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਅੱਜ ਸੰਜੇ ਸਿੰਘ ਨੂੰ ਚੱਕ ਕੇ ਆਵਾਜ਼ ਬੰਦ ਕਰਨਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਸ਼ਾਇਦ ਇਹਨਾਂ ਨੂੰ ਮਿਲ ਕੇ ਅਸੀਂ ਚੱਕ ਕੇ ਬੰਦ ਕਰ ਦਿਆਂਗੇ ਤੇ ਸਾਡਾ ਰਾਜ ਦੁਬਾਰਾ ਆ ਜਾਊਗਾ। ਪਰ ਮੈਂ ਦੱਸਣਾ ਚਾਹੁੰਦਾ, ਤੁਹਾਡਾ ਭੋਗ ਪੈ ਚੁੱਕਿਆ। ਤੁਸੀਂ ਜੋ 10 ਸਾਲ ਦੇ ਵਿੱਚ ਭਾਵੇਂ ਕਿ ਇੰਡੀਆ ਦਾ ਬੁਰਾ ਹਾਲ ਕੀਤਾ, ਚਾਹੇ ਉਹ ਨੋਟਬੰਦੀ ਕਰਕੇ, GST ਲਾ ਕੇ ਅੱਜ ਬੁਰਾ ਹਾਲ ਕੀਤਾ, ਤੇ ਅੱਜ ਲੋਕ ਜਾਣ ਚੁੱਕੇ ਨੇ। ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੰਮ ਕਰ ਰਹੇ ਨੇ। ਆਉਣ ਵਾਲੇ ਸਮੇਂ 'ਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਡਰ ਪਿਆ ਹੋਇਆ, ਭਾਜਪਾ ਸਰਕਾਰ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ, ਇਸ ਕਰਕੇ ਹੱਥ ਕੰਡੇ ਅਪਣਾ ਰਹੀ ਆ। ਔਰ ਇਹਨੂੰ ਦੱਸਣਾ ਚਾਹੁੰਦੇ, ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲਓ, ਜਿਹੜੇ ਪੰਜਾਬ ਦੇ ਲੋਕ ਨੇ, ਭਾਰਤ ਦੇ ਲੋਕ ਨੇ, ਬਹੁਤ ਸੂਝਵਾਨ ਨੇ ਔਰ ਉਹ ਜਾਣਦੇ ਨੇ ਕੰਮ ਕੌਣ ਕਰਦਾ। ਅੰਗਰੇਜ਼ਾਂ ਨੂੰ ਇਹ ਇਹਨਾਂ ਲੋਕਾਂ ਨੇ ਭਜਾਇਆ ਸੀ। ਅੰਗਰੇਜ਼ ਵੀ ਕਹਿੰਦੇ ਸਾਡਾ ਪੂਰੀ ਦੁਨੀਆ ਦੇ ਵਿੱਚ ਸੂਰਜ ਨਹੀਂ ਛਿਪਦਾ, ਸਾਨੂੰ ਕੋਈ ਹਰਾ ਨਹੀਂ ਸਕਦਾ, ਕੋਈ ਭਜਾ ਨਹੀਂ ਸਕਦਾ। ਉਹ ਅੰਗਰੇਜ਼ ਵੀ ਭਜਾ ਦਿੱਤੇ ਗਏ। ਅੱਜ ਇਹ ਮੋਦੀ ਭਾਜਪਾ ਵੀ ਭੱਜਣ ਵਾਲੀ ਤਿਆਰ ਬੈਠੀ ਆ ਔਰ ਭੱਜਣ ਵਾਸਤੇ ਅੱਜ ਇਹ ਜਿਹੜਾ ਇਹਨਾਂ ਦਾ ਹੱਥ ਕੰਡੇ ਅਪਣਾ ਰਹੇ ਨੇ, ਉਹ ਇਹਨਾਂ ਦਾ ਨਜ਼ਰ ਆ ਰਿਹਾ, ਇਹਨਾਂ ਦੇ ਹਾਰ ਨਜ਼ਰ ਆ ਰਹੀ ਹੈ, ਇਸ ਕਰਕੇ ਇਹ ਕੰਮ ਕਰ ਰਹੇ ਨੇ। ਪਰ ਹਾਰ ਇਹਨਾਂ ਦੀ ਪੱਕੀ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਇਤਿਹਾਸ ਰਚਤਾ ਕੰਮਾਂ ਦਾ, ਦਵਾਈ ਦੀ ਗੱਲ ਕਰਦੇ ਆ, ਪੜ੍ਹਾਈ ਦੀ ਗੱਲ ਕਰਦੇ ਆ, ਰੁਜ਼ਗਾਰ ਦੀ ਗੱਲ ਕਰਦੇ ਆ ਔਰ ਇਨਸਾਫ ਦੀ ਗੱਲ ਕਰਦੇ ਆ, ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਕੰਮ ਕਰ ਸਕਦੀ ਆ। ਇਸ ਕਰਕੇ ਹਾਰ ਦੇ ਡਰੋਂ ਇਹ ਕੰਮ ਕਰ ਰਹੇ।
ਕੇਂਦਰ ਦੇ leader ਕਹਿ ਰਹੇ ਨੇ ਕਿ ਜਿਹੜਾ ਵੀ ਅਸੀਂ ਵਿਕਾਸ ਕੀਤਾ, ਇੱਦਾਂ ਵਿਕਾਸ ਪੂਰੇ 10 ਸਾਲਾਂ ਦੇ 72 ਸਾਲਾਂ ਦਾ ਨਹੀਂ ਹੋਇਆ, ਕਿ ਜਿਹੜੇ ਹੁਣ ਅਸੀਂ 10 ਸਾਲ ਇੱਥੇ ਪੰਜਾਬ ਕੇਂਦਰ 'ਚ ਰਾਜ ਕਰਕੇ ਅਸੀਂ ਪੂਰੇ ਦੇਸ਼ 'ਚ ਜਿਹੜਾ ਵਿਕਾਸ ਕੀਤਾ ਵਾ।
ਰਾਜਾਸ਼ਾਹੀ ਦੁਬਾਰਾ ਪੈਦਾ ਕੀਤੀ, ਅਡਾਨੀ ਰਾਜਾ ਬਣਾਤਾ, ਅੰਬਾਨੀ ਰਾਜਾ ਬਣਾਤਾ, ਇਹ ਵਿਕਾਸ ਕੀਤਾ। ਅਡਾਨੀਆਂ ਤੇ ਅਦਾਨੀਆਂ ਦਾ ਵਿਕਾਸ ਕੀਤਾ ਔਰ ਲੋਕਾਂ ਦੇ ਟੈਕਸਾਂ ਦੇ ਪੈਸੇ ਇਕੱਠੇ ਕਰਕੇ ਔਰ ਲੱਖਾਂ ਕਰੋੜਾਂ ਰੁਪਈਆ ਉਹਨਾਂ ਨੂੰ ਮਾਫ ਕਰਤਾ, ਕਰਜ਼ਾ ਮਾਫ ਕਰਤਾ ਉਹਨਾਂ ਦਾ। ਅੱਜ ਕਿਸਾਨ ਮਰ ਰਿਹਾ, ਅੱਜ ਬਲਕਿ ਆਮ ਦੁਕਾਨਦਾਰ ਮਰ ਰਿਹਾ ਔਰ ਇਹ ਇਹਨਾਂ ਦੇ ਰਾਜ, ਭਾਜਪਾ ਦੇ ਰਾਜ ਦੇ ਵਿੱਚ ਆਮ ਆਦਮੀ ਮਰ ਰਿਹਾ ਵਾ। ਅੱਜ ਆਮ ਆਦਮੀ ਵਾਸਤੇ ਜੇ ਕੰਮ ਕਰ ਰਹੀ ਆ, ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਹੈ, ਅਰਵਿੰਦ ਕੇਜਰੀਵਾਲ ਕੰਮ ਕਰ ਰਹੇ ਨੇ, ਭਗਵੰਤ ਸਿੰਘ ਮਾਨ ਕੰਮ ਕਰ ਰਹੇ ਨੇ, ਉਹ ਡਰ ਇਹਨਾਂ ਨੂੰ ਸਤਾ ਰਿਹਾ। ਔਰ ਜੇ ਕੰਮ ਕੀਤਾ ਹੋਵੇ, ਲੀਡਰਾਂ ਨੂੰ ਚੱਕਣ ਦੀ ਲੋੜ ਨਹੀਂ, ਫਿਰ ਤਾਂ ਆਪਣੇ ਆਪ ਮਤਲਬ ਕਿ ਲੋਕਾਂ ਨੂੰ ਜਾ ਕੇ ਕਹੋ ਜੇ ਕੰਮ ਕੀਤਾ ਵੋਟ ਪਾ ਦਿਓ। ਜਿਵੇਂ ਅਰਵਿੰਦ ਕੇਜਰੀਵਾਲ ਨੇ ਹਰ ਸਟੇਜ ਤੇ ਕਿਹਾ ਸੀ ਵੀ ਜੇ ਮੈਂ 5 ਸਾਲ ਕੰਮ ਕੀਤੇ ਆ ਮੈਨੂੰ ਵੋਟ ਪਾਇਓ, ਜੇ ਕੰਮ ਨਹੀਂ ਕੀਤੇ ਵੋਟ ਨਾ ਪਾਇਓ। ਕਹਿ ਕੇ ਦਿਖਾਉਣ ਜੇ ਇਹਨਾਂ 'ਚ ਹਿੰਮਤ ਆ। ਇਹਨਾਂ 'ਚ ਹਿੰਮਤ ਨਹੀਂ ਹੈਗੀ, ਬੁਜ਼ਦਿਲ ਨੇ, ਡਰਾ ਕੇ ਡਰਪੋਕ ਨੇ ਔਰ ਇਹਨਾਂ ਦੇ ਮਤਲਬ ਕਿ ਦਿਮਾਗੀ ਸੰਤੁਲਨ ਗਵਾ ਚੁੱਕੇ ਨੇ ਇਸ ਕਰਕੇ, ਕਿਉਂਕਿ ਹਾਰ ਦਿਖ ਰਹੀ ਹੈ ਇਹਨਾਂ ਨੂੰ।
Bhola ਜੀ, ਕਿਤੇ ਨਾ ਕਿਤੇ ਸੂਤਰਾਂ ਤੋਂ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ED ਲੁਧਿਆਣੇ ਦੇ ਕੁਝ ਵਿਧਾਇਕਾਂ ਤੇ ਸ਼ਿਕੰਜਾ ਕੱਸ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਵੇਂ ਦੇ?
ਕੁਛ ਵੀ ਆਏ, ਡਰੋਂ ਕੁਛ ਵੀ ਕਰ ਸਕਦੀ ਆ, ਚਾਹੇ ਵਿਧਾਇਕ ਛੱਡ ਦਿਓ, ਇਹਨਾਂ ਨੂੰ ਪਤਾ ਜਿਹੜੇ ਕੰਮ ਕਰ ਰਹੇ ਵੀ ਸੀ ਉਹਨੂੰ ਦਬਾ ਲਾਂਗੇ, ਪਰ ਪੰਜਾਬੀ ਡਰਨ ਵਾਲੇ ਨਹੀਂ, ਪੰਜਾਬੀ ਦਬਣ ਵਾਲੇ ਨਹੀਂ। ਚਾਹੇ ਆਜ਼ਾਦੀ ਦੀ ਗੱਲ ਕਰਦੇ ਆ, ਚਾਹੇ ਹਰੀ ਕ੍ਰਾਂਤੀ ਦੀ ਗੱਲ ਕਰਦੇ ਆ, ਪੰਜਾਬ ਤੋਂ ਸ਼ੁਰੂਆਤ ਹੋਈ ਸੀ। ਔਰ ਜੇ ਗੱਲ ਕਰਦੇ ਆ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰਦੇ ਆ, ਉਹ ਵੀ ਪੰਜਾਬ ਤੋਂ ਸ਼ੁਰੂਆਤ ਹੋਈ ਸੀ। ਪੰਜਾਬ ਤੋਂ ਹੀ ਇਹਨਾਂ ਦਾ ਭੋਗ ਪੈਣ ਦਾ ਬਲਕਿ ਸ਼ੁਰੂਆਤ ਹੋ ਚੁੱਕੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ, ਆਮ ਆਦਮੀ ਸਰਕਾਰ ਹੋਊ, ਆਮ ਆਦਮੀ ਵਾਸਤੇ ਦਵਾਈ ਵਾਸਤੇ, ਪੜ੍ਹਾਈ ਵਾਸਤੇ ਕੰਮ ਹੋਊਗਾ, ਰੁਜ਼ਗਾਰ ਵਾਸਤੇ ਕੰਮ ਹੋਊਗਾ।
ਸੰਜੇ ਸਿੰਘ ਜੀ ਦੀ ਮਾਤਾ ਜੀ ਦਾ ਇੱਕ ਬਿਆਨ ਆਇਆ ਕਿ ਉਹ ਕਹਿੰਦੇ ਕਿ ਮੈਨੂੰ ਸੰਜੇ ਸਿੰਘ ਕਹਿ ਕੇ ਗਏ ਸੀ ਕਿ ਮੈਂ ਜਲਦੀ ਵਾਪਸ ਆਉਂਗਾ। ਲੱਗਦਾ ਹੈ ਕਿ ਹੁਣ ED ਦੇ ਸ਼ਿਕੰਜੇ ਤੋਂ ਬਾਅਦ ਜਲਦੀ ਉਹ ਰਿਹਾ ਹੋ ਸਕਣਗੇ? ਕਿਉਂਕਿ ਪਿੱਛੇ ਸਿਸੋਦੀਆ ਜੀ ਵੀ ਕਾਫੀ ਸਾਲ ਮਹੀਨਿਆਂ ਤੋਂ ਅੰਦਰ ਬੈਠੇ ਹੋਏ ਨੇ, ਕਾਫੀ ਦੇਰ ਹੋ ਗਈ, ਉਹਨਾਂ ਨੂੰ ਦੀ ਜ਼ਮਾਨਤ ਨਹੀਂ ਹੋ ਪਾ ਰਹੀ।
ਸੱਚ ਨੂੰ ਜਿੰਨਾ ਦਬਾਵਾਂਗੇ ਓਨਾ ਉੱਪਰ ਉੱਠਦਾ ਵਾ। ਸੱਚ ਨੂੰ ਜਿੰਨਾ ਮਤਲਬ ਕਿ ਦਬਾਉਣ ਦੀ ਕੋਸ਼ਿਸ਼ ਕਰਾਂਗੇ ਓਨਾ ਫੈਲਾਅ ਹੋਊਗਾ ਔਰ ਉਹਨਾਂ ਲੋਕਾਂ ਨੂੰ ਮਤਲਬ ਕਿ ਪਤਾ ਲੱਗੂਗਾ, ਜਿੰਨਾ ਮਰਜ਼ੀ ਦਬਾ ਲੈਣ, ਜਿੰਨਾ ਵੱਧ ਟਾਈਮ ਰੱਖਣਗੇ ਓਨਾ ਇਹਨਾਂ ਦਾ ਮਤਲਬ ਕਿ ਜੇ ਕਹਿ ਸਕਦੇ ਵੀ ਇਹਨਾਂ ਦਾ ਜਿਹੜਾ ਭੋਗ ਜਲਦੀ ਪੈ ਜਾਊਗਾ।
ਇਹ ਇੰਡੀਆ ਨਾਲ ਗੱਠਜੋੜ ਹੋ ਰਿਹਾ, ਤੁਸੀਂ ਕਹਿ ਰਹੇ ਹੋ ਕੇਜਰੀਵਾਲ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਨੇ, ਇੰਡੀਆ ਨਾਲ ਗੱਠਜੋੜ ਦੀ ਚਰਚਾਵਾਂ ਕੇਂਦਰ ਤੱਕ ਚੱਲਦੀਆਂ ਪਈਆਂ ਨੇ। ਹੁਣ ਸਾਂਝੇ ਤੌਰ ਤੇ ਆਮ ਆਦਮੀ ਪਾਰਟੀ ਲੜੂਗੀ ਕਿ ਕਾਂਗਰਸ ਨਾਲ ਮਿਲ ਕੇ ਲੜੂਗੀ?
ਆਮ ਆਦਮੀ ਪਾਰਟੀ ਇੱਕੋ ਹੀ ਗੱਲ ਕਰ ਰਹੀ ਆ, ਹਰੇਕ ਨੂੰ ਦਵਾਈ ਫ੍ਰੀ ਦੇਣੀ ਆ, ਹਰੇਕ ਨੂੰ ਪੜ੍ਹਾਈ ਫ੍ਰੀ ਦੇਣੀ ਆ, ਹਰੇਕ ਨੂੰ ਰੁਜ਼ਗਾਰ ਫ੍ਰੀ ਦੇਣਾ ਵਾ ਤੇ ਪੰਜਾਬ ਨੂੰ ਮਤਲਬ ਕਿ ਖਾਸ ਕਰਕੇ ਇੰਡੀਆ ਨੂੰ ਮਤਲਬ ਕਿ ਇੱਕ ਰੰਗਲਾ ਪੰਜਾਬ, ਰੰਗਲਾ ਮਤਲਬ ਕਿ ਇੰਡੀਆ ਬਣਾਉਣਾ ਵਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਕਰ ਰਹੀ ਆ, ਕਰਦੀ ਰਹੂ।
ਨਹੀਂ, ਇਕੱਲੇ ਲੜੂਗੇ ਕਿ ਉਹਨਾਂ ਨਾਲ ਗੱਠਜੋੜ ਕਰੂੰਗਾ?
ਇਹ ਸਮਾਂ ਕੀ ਕਹਿੰਦਾ ਵਾ, ਸਮਾਂ ਦੱਸੂਗਾ। ਸਿਰਫ ਤੇ ਸਿਰਫ ਸਾਡਾ ਮਕਸਦ ਇੱਕੋ ਹੀ ਹੈ ਬਈ ਬਲਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹਰ ਬੰਦੇ ਨੂੰ ਦਵਾਈ ਫ੍ਰੀ ਮਿਲੇ, ਹਰ ਬੰਦੇ ਨੂੰ ਪੜ੍ਹਾਈ ਫ੍ਰੀ ਮਿਲੇ, ਹਰ ਬੰਦੇ ਨੂੰ ਰੁਜ਼ਗਾਰ ਮਿਲੇ ਤੇ ਜੋ ਸਭ ਸ਼ਹੀਦ ਭਗਤ ਸਿੰਘ ਦੀ ਸੋਚ ਦਾ ਪਹਿਰਾ ਦੇ ਰਹੀ ਆਮ ਆਦਮੀ ਪਾਰਟੀ। ਅੱਜ ਪਹਿਲੀ ਵਾਰੀ ਹੋਇਆ ਵਾ ਅੱਜ ਤੱਕ ਜੇ ਆਮ ਆਦਮੀ ਪਾਰਟੀ ਨੇ ਇੱਕ ਪਹਿਰਾ ਦਿੱਤਾ ਕਿ ਡਾਕਟਰ ਅੰਬੇਦਕਰ ਦੀ ਸੋਚ ਤੇ ਔਰ ਭਗਤ ਸਿੰਘ ਦੀ ਸੋਚ ਤੇ, ਅੱਜ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ, ਜੋ ਉਹਨਾਂ ਦੀ ਸੋਚ ਸੀ ਉਹ ਆਜ਼ਾਦੀ ਲੈ ਕੇ ਆਉਣਗੇ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਦਲਜੀਤ ਸਿੰਘ Bhola ਗਰੇਵਾਲ ਨੇ ਜਵਾਬ ਦਿੱਤੇ ਨੇ ਕਿ ਜਿਹੜੀ ਕੇਂਦਰ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਤੇ ਕੇਜਰੀਵਾਲ ਜਿਹੜੇ ਆ ਦਿੱਲੀ ਦੇ ਮੁੱਖ ਮੰਤਰੀ, ਉਹ ਪ੍ਰਧਾਨ ਮੰਤਰੀ ਬਣ ਰਹੇ। ਇਸੀ ਡਰ ਨਾਲ ਕੇਂਦਰ ਦੇ ਵਿੱਚ ਜਿਹੜੀ ਸ਼ਾਸਿਤ ਸਰਕਾਰ ਹੈ ਭਾਜਪਾ ਸਰਕਾਰ, ਉਹ ਉਹਨਾਂ ਦੇ ਲੀਡਰਾਂ ਨੂੰ ਦਬਾਉਣ ਲੱਗੀ ਹੋਈ ਹੈ, ਪਰ ਉਹ ਦੱਬਣਗੇ ਨਹੀਂ ਤੇ ਕੇਂਦਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਬਣ ਕੇ ਰਹੂਗੀ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.